ਫਤਿਹਗੜ ਚੂੜੀਆਂ ਦੇ ਨਜ਼ਦੀਕ ਅਤੇ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਟਰਪੱਲਾ ਦੇ ਵਾਸੀਆਂ ਦਾ ਮਿੱਟੀ ਖੜ ਰਹੇ ਟਿੱਪਰਾਂ ਦੇ ਡਰਾਈਵਰਾਂ ਨਾਲ ਪਿਆ ਰੇੜਕਾ। ਪਿੰਡ ਟਰਪੱਲੇ ਦੇ ਲੋਕਾਂ ਨੇ ਲਾਏ ਦੋਸ਼ ਕਿ ਟਿੱਪਰਾਂ ਉੱਪਰ ਖੜ ਰਹੇ ਮਿੱਟੀ ਨਾਲ ਪਿੰਡ ਵਾਸੀਆਂ ਨੂੰ ਹੋ ਰਹੀ ਹੈ ਪਰੇਸ਼ਾਨੀ। ਦੋਵਾਂ ਧਿਰਾਂ ਤੇ ਪਏ ਖਿਲਾਰੇ ਨੂੰ ਲੈ ਕੇ ਮੌਕੇ ਤੇ ਪਹੁੰਚੀ ਪੁਲਿਸ। ਪੁਲਿਸ ਦੀ ਹਾਜ਼ਰੀ ਵਿੱਚ ਮਾਮਲਾ ਹੋਇਆ ਸ਼ਾਂਤ। ਟਿੱਪਰਾਂ ਦੇ ਡਰਾਈਵਰਾਂ ਨੇ ਕਿਹਾ ਕਿ ਉਹ ਸੜਕ ਤੇ ਪਾਣੀ ਤਰੌਂ ਕੇ ਹੀ ਆਪਣੇ ਟਿੱਪਰ ਲੰਘਾਉਣਗੇ। ਇਸ ਨੂੰ ਲੈ ਕੇ ਪਿੰਡ ਅਤੇ ਟਿੱਪਰ ਡਰਾਈਵਰਾਂ 'ਚ ਬਣੀ ਸਹਿਮਤੀ। ਪਿੰਡ ਹਰਦੋਰਵਾਲ ਤੋਂ ਟਿੱਪਰਾਂ ਰਾਹੀਂ ਮਿੱਟੀ ਪਿੰਡ ਟਰਪੱਲਾ ਤੋਂ ਹੁੰਦੀ ਹੋਈ ਜਾ ਰਹੀ ਸੀ ਤਾਂ ਮਿੱਟੀ ਦੇ ਸੜਕ ਤੇ ਖਿਲਰਨ ਨਾਲ ਜਦ ਮਿੱਟੀ ਦੀ ਧੂੜ ਉੱਡਦੀ ਹੈ ਤਾਂ ਉਹ ਪਿੰਡ ਦੇ ਘਰਾਂ ਤੱਕ ਜਾਂਦੀ ਹੈ, ਜਿਸ ਨੂੰ ਲੈ ਕੇ ਪਿੰਡ ਟਰਪੱਲਿਆਂ ਦੇ ਲੋਕਾਂ 'ਚ ਭਾਰੀ ਰੋਸ ਦੇਖਣ ਨੂੰ ਮਿਲਿਆ ਤੇ ਉਹਨਾਂ ਦਾ ਟਿੱਪਰਾਂ ਦੇ ਡਰਾਈਵਰਾਂ ਨਾਲ ਕਲੇਸ਼ ਪੈ ਗਿਆ ਅਤੇ ਇਸ ਕਲੇਸ਼ ਨੂੰ ਵੇਖਦਿਆਂ ਪੁਲਿਸ ਵੀ ਮੌਕੇ ਤੇ ਪਹੁੰਚੀ ਅਤੇ ਪੁਲਿਸ ਦੀ ਹਾਜ਼ਰੀ ਵਿੱਚ ਦੋਵਾਂ ਦੀ ਸਹਿਮਤੀ ਬਣੀ ਕਿ ਟਿੱਪਰ ਦੇ ਡਰਾਈਵਰ ਪਹਿਲਾਂ ਸੜਕ ਤੇ ਪਾਣੀ ਦਾ ਤਰੌਂਕਾ ਦੇਣਗੇ ਤਾਂ ਜੋ ਮਿੱਟੀ ਘੱਟਾ ਨਾ ਉੱਡੇ, ਉਸ ਤੋਂ ਬਾਅਦ ਟਿੱਪਰ ਉੱਥੋਂ ਦੀ ਲੰਘਿਆ ਕਰਨਗੇ। ਇਸ ਨੂੰ ਲੈ ਕੇ ਦੋਵਾਂ ਧਿਰਾਂ ਵਿੱਚ ਸਹਿਮਤੀ ਬਣਦੀ ਦਿਖਾਈ ਦਿੱਤੀ ਹੈ।
ਮਾਮਲਾ ਇਹ ਜੇ ਕਿ ਮਾਮਲਾ ਦੇਖਿਆ ਜਾਏ ਤਾਂ ਬਹੁਤ ਗੰਭੀਰ ਜੇ। ਸਾਡੇ ਨਾ ਇੱਥੇ ਜੇ ਹੜ੍ਹ ਆਇਆ ਹੈ ਪਿਛਲੇ ਦਿਨਾਂ 'ਚ ਤੇ ਉਹਨਾਂ ਦੇ ਵਿੱਚ ਕੁਝ ਬੰਨ੍ਹ ਟੁੱਟੇ ਨੇ ਉੱਥੋਂ, ਤੇ ਉਹਦੇ ਵਾਸਤੇ ਜਿਹੜੀ ਆ ਮਿੱਟੀ ਕੁਝ ਠੇਕੇਦਾਰਾਂ ਨੇ ਖਰੀਦੀ ਹੈ, ਕੁਝ ਬਾਬਿਆਂ ਦਾ ਨਾਂ ਤੇ ਮਿੱਟੀ ਜਾ ਰਹੀ ਹੈ। ਤੇ ਸਾਡੇ ਪਿੰਡ ਦੇ ਲਾਗੇ ਹਰਦੋਰਵਾਲ ਪਿੰਡ ਪੈਂਦਾ ਟਰਪੱਲਿਆਂ ਦੇ ਲਾਗੇ, ਉੱਥੋਂ ਇਹ ਮਿੱਟੀ ਖਰੀਦੀ ਗਈ ਹੈ। ਤੇ ਮਿੱਟੀ ਖਰੀਦੀ ਗਈ ਹੈ ਤੇ ਮਿੱਟੀ ਪਿਛਲੇ ਕਮ ਸੇ ਕਮ 20 ਦਿਨਾਂ ਤੋਂ ਇੱਥੋਂ ਜਿਹੜੇ ਟਿੱਪਰ ਜਾ ਰਹੇ ਨੇ, ਜਿਹੜੇ ਓਵਰਲੋਡ ਟਿੱਪਰ ਜਾ ਰਹੇ ਨੇ, ਉਹਦੇ ਕਾਰਨ ਸਾਡਾ ਜਿਹੜਾ ਰਸਤਾ ਵਾ ਇਹ ਸਾਰਾ ਹੀ ਟੁੱਟ ਗਿਆ ਵਾ। ਸਕੂਲ ਵੈਨਾਂ ਆਉਂਦੀਆਂ ਸੀ, ਸਾਡੇ ਬੱਚੇ ਸਕੂਲ ਜਾਂਦੇ ਸੀ, ਵੈਨਾਂ ਵਾਲਿਆਂ ਨੇ ਸਾਨੂੰ ਮਨਾ ਕਰਤਾ ਕਿ ਰਸਤਾ ਖਰਾਬ ਹੋਣ ਦੇ ਕਾਰਨ ਮਿੱਟੀ ਘੱਟਾ ਹੈ ਤੇ ਸੜਕ ਜਿਹੜੀ ਡੈਮੇਜ ਹੋ ਗਈ ਆ, ਤਾਂ ਅਸੀਂ ਵੈਨ ਨਹੀਂ ਲੈ ਕੇ ਆ ਸਕਦੇ, ਆਪਣੇ ਬੱਚੇ ਤੁਸੀਂ ਆਪ ਸਕੂਲ ਜਿਹੜਾ ਡਰੋਪ ਕਰੋ। ਚਲੋ ਅਸੀਂ ਉਹ ਵੀ ਕਾਰਵਾਈ ਕਰ ਰਹੇ ਹਾਂ ਕਿ ਚਲੋ ਨੁਕਸਾਨ ਹੋਇਆ ਹੈ ਪੰਜਾਬ ਦਾ ਤੇ ਸਾਨੂੰ ਸਾਰਿਆਂ ਨੂੰ ਮਿਲ ਕੇ ਇਹ ਜਿਹੜਾ ਵਾ ਸੰਯੋਗ ਦੇ ਨਾਲ ਕੰਮ ਕਰਨਾ ਚਾਹੀਦਾ। ਬਸ ਦਿੱਕਤ ਸਾਨੂੰ ਇਹ ਆ ਰਹੀ ਹੈ ਕਿ ਸਾਨੂੰ ਜਿਹੜੇ ਠੇਕੇਦਾਰ ਨੇ ਜਿਨ੍ਹਾਂ ਨੇ ਰੇਤ ਇੱਥੋਂ ਮਿੱਟੀ ਲਈ ਹੈ, ਉਹ ਸਾਡੇ ਨਾਲ ਕੋਆਪਰੇਟ ਨਹੀਂ ਕਰ ਰਹੇ ਪਬਲਿਕ ਦੇ ਨਾਲ, ਜਿਹੜੀ ਲੋਕਲ ਪਬਲਿਕ ਹੈ ਜਿੱਥੋਂ ਦੀ ਵੀ ਇਹ ਰਸਤਾ ਵਰਤ ਰਹੇ ਨੇ ਜਾਂ ਪਿੰਡਾਂ ਥਾਣੀ ਲੰਘ ਰਹੇ ਨੇ।
ਤੇ ਉਹ ਉਹਨਾਂ ਦਾ ਨੁਕਸਾਨ ਕਰ ਰਹੇ ਨੇ। ਜਿਸ ਤਰ੍ਹਾਂ ਟਿੱਪਰ ਜਾ ਰਹੇ ਨੇ ਤੇ ਮਿੱਟੀ ਜਿਹੜੀ ਉੱਤੋਂ ਡਿੱਗਦੀ ਹੈ ਓਵਰਲੋਡ ਤੋਂ, ਤੇ ਘੱਟਾ ਸੜਕ ਦੇ ਵਿੱਚ ਹੋ ਜਾਂਦਾ ਹੈ, ਤੇ ਜਿਹੜੀਆਂ ਫਸਲਾਂ ਨੇ ਨਾਲ ਪੱਠੇ ਆ, ਡੰਗਰਾਂ ਦਾ ਚਾਰਾ ਵਾ, ਤੇ ਉਹਨਾਂ ਤੇ ਵੀ ਘੱਟਾ ਪੈ ਰਿਹਾ ਤੇ ਝੋਨਾ ਜਿਹੜਾ ਉਹ ਵੀ ਖਰਾਬ ਹੋ ਰਿਹਾ। ਤੇ ਉਹ ਲੋਕ ਜਿਹੜੇ ਨੇ ਆ ਕੇ, ਮੈਂ ਮੌਜੂਦਾ ਸਰਪੰਚ ਆ ਪਿੰਡ ਟਰਪੱਲਿਆਂ ਤੋਂ, ਤੇ ਮੇਰੇ ਕੋਲ ਆ ਕੇ ਸ਼ਿਕਾਇਤ ਕਰਦੇ ਨੇ ਕਿ ਇਹਨਾਂ ਨੂੰ ਕਹੋ ਠੇਕੇਦਾਰਾਂ ਨੂੰ ਵੀ ਕਮ ਸੇ ਕਮ ਤੁਸੀਂ ਮਿੱਟੀ ਲੈ ਕੇ ਜਾ ਰਹੇ ਤੇ ਪਾਣੀ ਤੇ ਇੱਥੇ ਤਰੌਂਕਦੇ ਨੇ ਵੀ ਘੱਟਾ ਨਾ ਉੱਡੇ ਡੇਲੀ, ਤੇ ਡੇਲੀ ਤੁਸੀਂ ਪਾਣੀ ਤਰੌਂਕ ਦਿਆ ਕਰੋ, ਤੇ ਟਿੱਪਰ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਟਿੱਪਰ ਤੁਸੀਂ ਥੋੜੇ ਆਸਤੇ ਚਲਾਓ। ਇਹ ਕਿਸੇ ਨੂੰ ਨਹੀਂ ਦੇਖਦੇ, ਕੋਈ ਅੱਗੋਂ ਸਾਈਕਲ ਆ ਰਿਹਾ, ਮੋਟਰਸਾਈਕਲ ਆ ਰਿਹਾ, ਬੱਚੇ ਜਾ ਰਹੇ ਨੇ ਸਵੇਰੇ ਸਕੂਲ ਟਾਈਮ ਤੇ ਆਪਣੇ ਮਤਲਬ ਟਿੱਪਰ ਭਜਾਈ ਆਉਂਦੇ ਨੇ, ਸਾਈਡ ਤੇ ਨਹੀਂ ਰੋਕਦੇ। ਬੱਚੇ ਅਸੀਂ ਨੋਟਿਸ ਕੀਤਾ, ਬੱਚੇ ਜਿਹੜੇ ਆ ਅੱਗੋਂ ਸਾਈਡ ਤੋਂ ਆਪ ਭੱਜ ਕੇ ਖੇਤਾਂ ਦੇ ਵਿੱਚ ਵੜਦੇ ਨੇ, ਉਹਨਾਂ ਦੀ ਯੂਨੀਫਾਰਮ ਖਰਾਬ ਹੋ ਜਾਂਦੀ ਹੈ ਤੇ ਫਿਰ ਉਹਨਾਂ ਨੂੰ ਉੱਥੋਂ ਡਾਂਟ ਪੈਂਦੀ ਹੈ ਸਕੂਲ ਚੋਂ ਕਿ ਤੁਸੀਂ ਆਹ ਯੂਨੀਫਾਰਮ ਜਿਹੜੀ ਹੈ ਖਰਾਬ ਕਰਕੇ ਕਿੱਥੋਂ ਆਉਂਦੇ ਜੇ। ਤੇ ਜਿਹੜਾ ਉਹ ਆ ਵੀ ਬੱਚਿਆਂ ਨੂੰ ਵੀ ਉੱਥੋਂ ਡਾਂਟ ਪੈਂਦੀ ਹੈ, ਸਕੂਲ ਵੈਨ ਵੀ ਬੰਦ ਹੋ ਗਈ ਹੈ। ਤੇ ਜਦੋਂ ਠੇਕੇਦਾਰ ਨਾਲ ਗੱਲ ਕਰਦੇ ਹਾਂ ਤੇ ਠੇਕੇਦਾਰ ਅੱਗੋਂ ਗਾਲੀ ਗਲੋਚ ਕਰਦਾ ਹੈ। ਤੇ ਜਿਹੜੇ ਟਿੱਪਰ ਡਰਾਈਵਰ ਚਲਾਉਂਦੇ ਨੇ ਟੋਟਲੀ ਨਸ਼ੇੜੀ, ਕਿਸੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ। ਮੈਂ ਪੁਲਿਸ ਪ੍ਰਸ਼ਾਸਨ ਅੱਗੇ ਵੀ ਇਹ ਰਿਕੁਐਸਟ ਕਰਦਾ ਵਾਂ ਕਿ ਇਹਨਾਂ ਦੇ ਡਰਾਈਵਰਾਂ ਦੇ ਲਾਇਸੈਂਸ ਚੈੱਕ ਕੀਤੇ ਜਾਣ, ਇਹਨਾਂ ਦਾ ਡੋਪ ਟੈਸਟ ਚੈੱਕ ਕੀਤਾ ਜਾਏ ਜਦੋਂ ਇਹ ਟਰੱਕ ਤੇ ਬਹਿੰਦੇ। ਉਹਨਾਂ ਨੂੰ ਇਹ ਗੱਲ ਉਹਨਾਂ ਦੇ ਨੋਟਿਸ 'ਚ ਲਿਆਈ ਹੈ, ਬਕਾਇਦਾ ਉਹਨਾਂ ਨੂੰ ਇੱਥੋਂ ਦੀ ਵੀਡੀਓ ਵੀ ਦਿੱਤੀ ਗਈ ਸੀ। ਉਹਨਾਂ ਨੇ ਸਿਰਫ ਕਿਹਾ ਵੀ ਇੱਕ ਦੋ ਦਿਨ ਵਾਸਤੇ ਇਹਨਾਂ ਨੂੰ ਟਿੱਪਰ ਜਾਣ ਦਿਓ, ਨਹੀਂ ਤੇ ਜੇ ਸਾਡੀ ਜ਼ਿਆਦਾ ਨੁਕਸਾਨ ਤੁਹਾਡਾ ਹੁੰਦਾ ਤੇ ਸਾਨੂੰ ਸਾਡੀ ਨੋਟਿਸ ਦੇ ਵਿੱਚ ਲਿਆਇਓ, ਮਿੱਟੀ ਜਿਹੜੀ ਆ ਉਹ ਟਿੱਪਰਾਂ ਤੇ ਨਹੀਂ ਜਾਏਗੀ, ਓਵਰਲੋਡ ਨਹੀਂ ਜਾਏਗੀ, ਟਰਾਲੀਆਂ ਤੇ ਜਾਏਗੀ ਮਿੱਟੀ। ਪਰ ਇਹ ਕਹਿਣ ਦੇ ਬਾਅਦ ਵੀ ਇਹ ਜਿਹੜੇ ਠੇਕੇਦਾਰ ਨੇ ਜਾਂ ਜਿਹੜੇ ਮਿੱਟੀ ਲੈ ਕੇ ਜਾ ਰਹੇ ਨੇ ਉਹ ਨਹੀਂ ਹਟੇ। ਸਾਡੇ ਨਾਲ ਗਾਲੀ ਗਲੋਚ ਕੀਤੀ ਹੈ ਤੇ ਬਾਹਰੋਂ ਇਹਨਾਂ ਨੇ ਮੁੰਡੇ ਮੰਗਾਏ ਨੇ ਝਗੜਨ ਵਾਸਤੇ। ਉਹ ਮੁੰਡੇ ਆਏ, ਤਿੰਨ ਚਾਰ ਗੱਡੀਆਂ ਆਈਆਂ, ਹਥਿਆਰ ਨਾਲ ਝਗੜਾ ਕਰਕੇ ਗਏ, ਹਥਿਆਰ ਹਥਿਊਰ ਲੈ ਕੇ ਆਏ ਸੀ ਉਹ। ਤੇ ਉਹ ਬੰਦੇ ਜਿਹੜੇ ਆ ਫਿਰ ਬਾਅਦ ਦੇ ਵਿੱਚ ਜਿਹੜੇ ਆ ਉਹ ਚਲੇ ਗਏ। ਅਸੀਂ ਘਰੋਂ ਨਹੀਂ ਨਿਕਲੇ ਆਪਣੇ, ਅਸੀਂ ਡੇਰੇ ਤੇ ਹਾਂ ਤੇ ਫਿਰ ਅਸੀਂ ਪਿੰਡ ਇਕੱਠਾ ਕੀਤਾ, ਪਿੰਡ ਦੇ ਲੋਕ ਆਏ ਤੇ ਫਿਰ ਉਹ ਜਿਹੜੇ ਮੁੰਡੇ ਗੱਡੀਆਂ ਤੇ ਇਹਨਾਂ ਨੇ ਬਦਲਾਏ ਉਹ ਵੀ ਚਲੇ ਗਏ। ਤੇ ਸਾਡੇ ਨਾਲ ਕਾਫੀ ਗਾਲੀ ਗਲੋਚ ਕੀਤਾ ਵੀ ਇਹ ਜਿਹੜਾ ਕੰਮ ਆ ਇਹ ਸਰਕਾਰ ਕਰਾ ਰਹੀ ਹੈ, ਇਸ ਤਰ੍ਹਾਂ ਹੀ ਚੱਲਣਾ। ਜਦ ਕਿ ਸਾਡੀ ਮੌਜੂਦਾ ਸਰਕਾਰ ਹੈ, ਸਾਨੂੰ ਪਤਾ ਹੈ ਕਿ ਸਰਕਾਰ। ਮੈਂ ਕੰਪਲੇਨ ਪੁਲਿਸ ਨੂੰ ਪਾਤੀ, 112 ਤੇ ਵੀ ਅਸੀਂ ਕਾਲ ਕਰਤੀ ਸੀ। ਮਾਲੇਵਾਲ ਲੋਕਲ ਇੰਚਾਰਜ ਏਐਸਆਈ ਸੁਖਰਾਜ ਨੂੰ ਸਵੇਰ ਦਾ ਅਸੀਂ ਦੋ ਵਾਰੀ ਕਾਲ ਕੀਤਾ ਸੀ। ਉਹਨਾਂ ਨੇ ਸਾਨੂੰ ਕਿਹਾ ਕਿ ਮੈਂ ਕੋਰਟ ਦੇ ਵਿੱਚ ਗਿਆ ਵਾਂ ਤੇ ਮੈਂ ਆਪਣੀ ਟੀਮ ਜਿਹੜੀ ਆ ਉੱਥੇ ਮੌਕੇ ਦੇ ਉੱਤੇ ਭੇਜ ਰਿਹਾ ਵਾਂ।
ਕੀ ਮੰਗ ਕਰਦੇ ਆ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹ ਜਿਹੜਾ ਗਲਤ ਹੋ ਰਿਹਾ ਪਿੰਡ ਦੇ ਨਾਲ ਜਾਂ ਲੋਕਾਂ ਦੇ ਨਾਲ ਜਾਂ ਸਕੂਲ ਦੇ ਬੱਚਿਆਂ ਦੇ ਨਾਲ, ਜਿਹੜਾ ਆਉਣ ਵਾਲਾ ਫਿਊਚਰ ਆ, ਤੇ ਇਹ ਕੰਮ ਇਸ ਤਰ੍ਹਾਂ ਨਾ ਕੀਤਾ ਜਾਵੇ। ਇਹ ਸਹੀ ਤਰੀਕੇ ਦੇ ਨਾਲ ਕੰਮ ਹੋਏ, ਪਾਣੀ ਦੀ ਜਿੱਥੇ ਰਿਕੁਆਇਰਮੈਂਟ ਪਾਣੀ ਤਰੌਂਕਿਆ ਜਾਏ, ਜਿੱਥੋਂ ਸੜਕ ਡੈਮੇਜ ਕਰਦੇ ਨੇ ਉੱਥੇ ਸੜਕ ਜਿਹੜੀ ਆ ਰਿਪੇਅਰ ਕੀਤੀ ਜਾਏ।
ਮਾਮਲਾ ਇਹ ਘੱਟਾ ਬਹੁਤ ਹੈ, ਸਾਡੇ ਝੋਨਾ ਦਾ ਅੱਧਾ ਦਾ ਪੱਠੇ ਵੱਢਣ ਵਾਲੇ ਜਿਹੜੇ ਉਹ ਵੀ ਨਿਰਾ ਘੱਟਾ ਹੀ ਹੈ। ਇਹ ਤਿੰਨ ਚਾਰ ਵਾਰ ਨੂੰ ਕਹਿ ਚੁੱਕੇ ਹਾਂ ਕਿ ਪਾਣੀ ਤਰੌਂਕੋ, ਨਹੀਂ ਤਰੌਂਕਦੇ।
ਚਾਹੇ ਪਾਣੀ ਤਰੌਂਕੋ ਜਾਂ ਗੱਡੀਆਂ ਥੋੜੀਆਂ
ਜਾਂ ਗੱਡੀਆਂ ਰੋਕੋ, ਨਾ ਇਹ ਸੜਕ ਵੀ ਟੁੱਟੀ ਹੈ, ਝੋਨਾ ਦੋ ਦੋ ਕਰੋ, ਝੋਨਾ ਨਿਰਾ ਹੀ ਘੱਟਾ ਘੱਟਾ ਲੰਘਿਆ ਵੀ ਨਹੀਂ ਜਾਂਦਾ।
ਮੇਨ ਰੋਡ ਵਾਂਗੂ ਚੱਲਣ ਡੇ।
ਫਸਲ ਸਾਰੀ ਖਰਾਬ ਕਰਤੀ ਹੈ। ਪਾਣੀ ਤਰੌਂਕਦੇ ਨੇ, ਤਰੌਂਕਦੇ ਨੇ, ਤਰੌਂਕਿਆ ਨਹੀਂ ਇਹਨਾਂ।
ਤੁਹਾਡੇ ਹਿਸਾਬ ਨਾਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ, ਜਾਇਜ਼ ਹੈ ਕਿ ਨਜਾਇਜ਼?
ਨਜਾਇਜ਼।
ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਮੰਗ ਇਹੋ ਕਰਨਾ ਇਹ ਸਹੀ ਹੋਏ ਤੇ ਥੋੜਾ ਜਿਹਾ ਨੁਕਸਾਨ ਕਿਸੇ ਦਾ ਕਰਨਾ, ਇੱਕ ਹੜ੍ਹ ਆਇਆ ਕਿ ਇੱਥੇ ਫਸਲਾਂ ਦਾ ਨੁਕਸਾਨ ਕਰੀ ਜਾਂਦੇ ਆ ਦੋਵੇਂ ਪਾਸੇ। ਇਹ ਨਹੀਂ ਪੱਠੇ ਵੀ ਨਹੀਂ ਵੱਧਦੇ, ਉਹ ਨਿਰਾ ਘੱਟਾ ਹੋਇਆ।
ਸਾਨੂੰ ਵੀ ਮੁਆਵਜ਼ਾ ਦੇਣ ਫਿਰ ਉੱਥੇ, ਜੇ ਉੱਥੇ ਪਾਣੀ ਨਾ ਖਰਾਬ ਕਰਤੀਆਂ, ਸਾਡੀ ਮਿੱਟੀ ਨਾ ਕਰਤੀਆਂ।
ਸਾਨੂੰ ਮੁਆਵਜ਼ਾ ਦਿੱਤਾ ਜਾਏ ਤੇ ਇਹਨਾਂ ਦਾ ਫਿਰ ਸਾਡਾ ਵੀ ਉਹਨੇ ਇੱਥੇ ਉੱਦਾਂ ਕਰੀ ਜਾਂਦੇ ਆ।
ਵੀਰ ਜੀ, ਬੇਨਤੀ ਸਾਡੀ ਹੱਥ ਜੋੜ ਕੇ, ਇਹ ਮਿੱਟੀ ਲਈ ਠੇਕੇਦਾਰ ਨੇ, ਸਾਡੀਆਂ ਗੱਡੀਆਂ ਚੱਲਣ ਦੀਆਂ ਕਿਰਾਏ ਤੇ, ਠੀਕ ਹੈ, ਉਹਨਾਂ ਦੇ ਬੰਨ ਤੇ ਮਿੱਟੀ ਜਾਣ ਡਈ ਆ, ਅਸੀਂ ਕਿਰਾਇਆ ਲੈਣੀ ਆ ਗੱਡੀ ਦੇ ਹਿਸਾਬ ਨਾਲ। ਦੂਜੀ ਗੱਲ, ਜਿਹੜੇ ਸਾਡੇ ਡਰਾਈਵਰ ਨੇ, ਸਾਡਾ ਇੱਕ ਵੀ ਬੰਦਾ ਇਹ ਜਾਇਜ਼ ਕਰ ਦੇਣ ਵੀ ਆਹ ਬੰਦਾ ਤੁਹਾਡਾ ਗੱਡੀਆਂ ਬੰਦਾ ਸਾਡਾ ਥੱਲੇ ਦੇਣ ਲੱਗਾ ਸੀ, ਤੇ ਮੈਂ ਜੋ ਵੀ ਹਰਜਾਨਾ ਭਰਨ ਇਹ ਕਹਿਣਗੇ ਮੈਂ ਭਰਨ ਦੇ ਤਾਂ ਤਾਬੇਦਾਰ ਦੇ ਇਹਨਾਂ ਦੇ ਸਾਹਮਣੇ ਛੱਤਰ ਮਾਰੂ ਉਹਨਾਂ ਦੇ ਵੀ ਤੁਸੀਂ ਗੱਡੀਆਂ ਕਿਉਂ, ਸਾਡੀਆਂ ਗੱਡੀਆਂ ਅੰਡਰਲੋਡ ਚੱਲਦੀਆਂ ਨੇ, ਓਵਰਲੋਡ ਸਾਡੀ ਕੋਈ ਗੱਡੀ ਨਹੀਂ ਗੀ। ਦੂਜੀ ਗੱਲ ਵੀਰ ਜੀ ਇਹ ਵੀ ਨਜਾਇਜ਼ ਅਸੀਂ ਕੰਮ ਨਹੀਂ ਕਰਨ ਰਹੇ। 2 ਫੁੱਟ 2.5 ਦੀ ਪਟਾਈ ਆ, ਜਾ ਕੇ ਤੁਸੀਂ ਚੈੱਕ ਕਰ ਸਕਦੇ ਜੀ।
ਤੁਸੀਂ ਦਿਖਾ ਸਕਦੇ ਜੀ ਸਾਡੇ ਕੋਲ ਕਾਗਜ਼?
ਭਾਜੀ, ਸਾਡੇ ਕੋਲ ਕੁਛ ਨਹੀਂ, ਇਹ ਠੇਕੇਦਾਰਾਂ ਕੋਲ ਜੇ।
ਤੇ ਫਿਰ ਤੁਸੀਂ ਕਿੱਦਾਂ ਆਪਣੇ ਸੰਦ ਲੈ ਕੇ ਇੱਥੇ ਆ ਗਏ?
ਵੀਰ ਜੀ, ਠੇਕੇਦਾਰ ਕੋਲ ਸਭ ਕੁਝ ਹੈਗਾ ਉਹਨਾਂ ਕੋਲ, ਅਸੀਂ ਤਾਂ ਕਿਰਾਏ ਤੇ ਕੰਮ ਕਰਨ ਰਹੇ ਹਾਂ।
ਮੰਨ ਲਓ ਚੈੱਕ ਤੁਹਾਡੇ ਕੋਲ ਏਡੀਆਂ ਏਡੀਆਂ ਮਹਿੰਗੀਆਂ ਤੁਸੀਂ ਗੱਡੀਆਂ ਲੈ ਕੇ ਆਏ ਜੇ, ਮਸ਼ੀਨ ਲਾਈ ਆ, ਤੁਸੀਂ ਤਾਂ ਹੀ ਆਏ ਜੇ, ਤੁਹਾਡੇ ਕੋਲ ਕੁਝ ਹੈਗਾ?
ਹਾਂਜੀ, ਤੇ ਕੋਈ ਨਹੀਂ, ਠੇਕੇਦਾਰ ਨੂੰ ਸੱਦ ਰਹੇ ਨਹੀਂ ਇੱਥੇ ਭਾਜੀ।
ਦਿਖਾਇਆ ਜਾਵੇ।
ਤੁਸੀਂ ਉਹਨਾਂ ਕੋਲ WhatsApp ਕਰਵਾ ਕੇ ਸਾਨੂੰ ਵਿਖਾਇਆ ਜਾਵੇ ਕਿ ਠੀਕ ਆ, ਜਿਹੜਾ ਵਾ ਇਹ 2 ਫੁੱਟ 2.5 ਫੁੱਟ ਦੀ ਸਾਡੇ ਕੋਲ ਪਰਮਿਸ਼ਨ ਹੈਗੀ ਹੈ।
ਨਹੀਂ ਭਾਜੀ, ਤੁਸੀਂ ਨਾਲੇ ਕਹਿ ਰਹੇ ਵੀ ਉਹ ਜਿਹੜੀ ਗੱਡੀ ਜਿਹੜੀ ਸਾਡੀ ਗੱਡੀ ਨਹੀਂ ਸੀ ਹਨਾ, ਪਰ ਆਖਰ ਜਿਹੜੀ ਜੇਸੀਬੀ ਭਰ ਭਾਜੀ ਜਿਹੜੀ ਜੇਸੀਬੀ ਭਰਦੀ ਉਹ ਆਖਰ ਉਹ ਤਾਂ ਤੁਹਾਡੀ ਹੈ ਨਾ, ਤਾਂ ਆਖਰ ਉਹਨੂੰ ਭਰ ਦਿੱਤੀ ਹੋਊਗੀ।
ਹਾਂਜੀ, ਨਹੀਂ ਭਾਜੀ, ਸਾਡੀ ਜੀ ਸਾਡੀਆਂ ਗੱਡੀਆਂ ਤਾਂ ਹਲੇ ਪਹਿਲਾਂ ਫੇਰਾ ਭਰ ਕੇ ਇੱਥੇ ਖਲੋਤੀਆਂ, ਕੋਈ ਨਿਕਲੇ ਨਹੀਂ। ਭਾਜੀ, ਉਹ ਗੱਡੀਆਂ ਤੇ ਉਹ ਵੇਖੋ ਅਗਲੇ ਬੰਨੇ ਆਉਣ ਡਈਆਂ, ਸਾਡੀਆਂ ਤਾਂ ਮਸ਼ੀਨਾਂ ਤੇ ਗੱਡੀਆਂ ਆਹ ਖਲੋਤੀਆਂ, ਉਹ ਤਾਂ ਗੱਡੀਆਂ ਅਗਲੀ ਮਸ਼ੀਨ ਤੋਂ ਆਉਂਦੀਆਂ, ਵੇਖੋ ਸਾਹਮਣੇ ਖਲੋਤੀਆਂ ਗੱਡੀਆਂ ਦੂਜੇ ਟੱਕ ਤੋਂ।
ਤੇ ਇਹਦੀ ਸਰ ਮਨਜ਼ੂਰੀ ਵੈਸੇ ਲਈ ਆਪਾਂ ਮਾਈਨਿੰਗ ਵਿਭਾਗ ਤੋਂ?
ਭਾਜੀ, ਸਾਹੀ ਮੈਂ ਕੁਝ ਨਹੀਂ, ਉਹਨਾਂ ਠੇਕੇਦਾਰ ਨੇ ਲਿਆ, ਮੈਂ ਤਾਂ ਕਿਰਾਏ ਤੇ ਕੰਮ ਕਰਨ ਡਿਆ। ਮੈਂ ਐਵੇਂ ਤੁਹਾਨੂੰ ਕਹਾਂ ਵੀ
ਤੇ ਮਤਲਬ ਇੰਨੇ ਦਿਨਾਂ ਦਾ ਫਿਰ ਧੱਕੇਸ਼ਾਹੀ ਕਰਦੇ
ਭਾਜੀ ਧੱਕੇਸ਼ਾਹੀ ਕਾਹਦੀ, ਦੱਸੋ ਤੁਸੀਂ ਦੱਸ ਦਿਓ।
ਹੋਣਾ ਚਾਹੀਦਾ ਵੀ ਕੋਈ ਮੀਡੀਆ ਆਏ
ਵੀਰ ਜੀ, ਇੱਕ ਮਿੰਟ, ਵੇਖੋ ਮੇਰੀ ਸੁਣੋ ਗੱਲ, ਇਹ ਜਿਹੜਾ ਕੰਮ ਕਰਾਇਆ ਡੀਸੀ ਨੇ ਸ਼ੁਰੂ ਕਰਾਇਆ ਕੰਮ ਇਹ ਅੰਮ੍ਰਿਤਸਰ ਡੀਸੀ ਨੇ ਵੀ ਤੁਸੀਂ ਦਾਦਾ ਬੰਨ ਬੰਨੋ, ਕੋਈ ਮਨਜ਼ੂਰੀ ਜਿਹੜੀ ਆ ਮੈਂ ਜ਼ਿੰਮੇਵਾਰ ਹੈਗੀ, ਜਦੋਂ ਤੋਂ ਜੋ ਮਨਜ਼ੂਰੀ ਹੋਊਗੀ ਕੋਈ ਮੈਂ ਜ਼ਿੰਮੇਵਾਰ ਹਾਂ। ਉਧਰ ਉੱਥੇ ਆਣ ਕੇ ਵੀ ਡੀਸੀ ਆ ਉਹਨੇ ਬੰਦੇ ਆਪਣੇ ਭੇਜੇ ਸੀ ਤੇ ਉਹ ਚਾਲੂ ਕਰਾ ਕੇ ਗਈ।
ਤੁਸੀਂ ਭਾਈ ਇਹ ਦੱਸ ਸਕਦੇ ਵੀ ਵੈਸੇ ਇਹ ਜਿਹੜੀ ਮਾਈਨਿੰਗ ਲੀਗਲ ਕਿ ਆਪਣੇ ਇਨਲੀਗਲ ਹੋ ਰਹੀ?
ਭਾਜੀ ਲੀਗਲ ਆ, ਲੀਗਲ ਕਿਸ ਤਰ੍ਹਾਂ?
ਤੇ ਸਰ
2.5 ਫੁੱਟ ਦੀ ਪਟਾਈ ਆ, ਵੇਖੋ 3 ਫੁੱਟ ਤੋਂ ਉੱਤੇ ਜਿਹੜੀ ਅਨਲੀਗਲ ਹੁੰਦੀ ਆ। ਦੂਜੀ ਗੱਲ ਇਹ ਆ, ਬੰਨਾਂ ਦੇ ਮਿੱਟੀ ਜਾਣ ਦੀ, ਅਸੀਂ ਘਰ ਤੇ ਖੜਨੇ ਜਾਂ ਅਸੀਂ ਲਾਂਭੇ ਵੇਚਣ ਡਏ ਆ।
ਨਹੀਂ ਸਰ, ਬੰਨ ਤੇ ਜਿਹੜੇ ਬਾਬੇ ਬੰਨ ਰਹੇ, ਫਿਰ ਕਹਿਣ ਦਾ ਮਤਲਬ ਤੁਸੀਂ ਉਹਨਾਂ ਨੂੰ ਮੁੱਲ ਵੇਚ ਰਹੇ ਜੇ?
ਭਾਜੀ, ਬਾਬਿਆਂ ਨੂੰ ਨਹੀਂ ਮੁੱਲ ਵੇਚਦੇ, ਬਾਬਿਆਂ ਦੇ ਜਦੋਂ ਅਸੀਂ ਘਲਾਉਂਦੇ ਆ ਸੇਵਾ ਤੇ ਘਲਾਉਂਦੇ ਆ, ਜਿਹੜੀ ਦੂਜੀ ਆ ਠੇਕੇਦਾਰ ਦੀ ਉਹਦੀ ਜਾਣ ਰਹੀ ਆ ਕਿਰਾਏ ਤੇ, ਉਹ ਅਸੀਂ ਮੁੱਲ ਨਹੀਂ ਵੇਚਣ ਦੇ, ਸਾਡਾ ਅਸੀਂ ਕਿਰਾਇਆ ਲੈਣ ਡਏ ਉਹਨਾਂ ਕੋਲ।
ਹਾਂ, ਠੇਕੇਦਾਰ ਕੌਣ ਕਿੱਥੋਂ ਨੇ?
ਠੇਕੇਦਾਰ ਗੁਰਮੀਤ ਸਿੰਘ।
ਜੀ ਅੱਜ ਪਿੰਡ ਟਰਪੱਲਾ ਵਿਖੇ ਲੋਕਾਂ ਨੇ ਇਤਰਾਜ਼ ਕੀਤਾ ਮਿੱਟੀ ਪੁੱਟਣ ਨੂੰ ਲੈ ਕੇ, ਤੁਸੀਂ ਅੱਜ ਮੌਕੇ ਤੇ ਪਹੁੰਚੇ, ਕੀ ਹੈ ਜੀ ਪੂਰਾ ਮਾਮਲਾ?
ਇਹ ਨਾ ਪਿੰਡ ਦੇ ਸਰਪੰਚ ਸਾਹਿਬ ਨੇ ਪਾਈ ਸੀ ਕੰਪਲੇਂਟ ਵੀ ਇੱਥੋਂ ਮਿੱਟੀ ਤੋਂ ਨਹੀਂ ਡੱਕਦੇ ਇੱਦਾਂ, ਸਿਰਫ ਜਿਹੜਾ ਘੱਟਾ ਮਿੱਟੀ ਪੈਂਦਾ ਜਾਂ ਸਕੂਲ ਦੇ ਬੱਚੇ ਬੁੱਚੇ ਆਉਂਦੇ, ਵੈਨਾਂ ਆਉਂਦੇ ਲਾਗੇ, ਪੱਠੇ ਪੁੱਠੇ ਖਰਾਬ ਹੁੰਦੇ ਆ। ਉਹਦੇ ਸੰਬੰਧੀ ਉਹਨਾਂ ਆਖਿਆ ਵੀ ਜਾਂ ਤਾਂ ਮਿੱਟੀ ਮੁੱਟੀ ਤੇ ਪਾਣੀ ਪੂਣੀ ਪਾ ਕੇ ਪਏ ਪੁੱਤੇ ਤੇ ਫੇਰ ਖੜਨ। ਤੇ ਬਾਕੀ ਕੋਈ ਨੀ, ਮੌਕਾ ਵੇਖਿਆ, ਉਹਨਾਂ ਨੂੰ ਸਹਿਮਤੀ ਲਈ ਆ, ਉਹ ਕਹਿੰਦੇ ਆਪਾਂ ਪਾ ਕੇ ਤੇ ਫਿਰ ਕੰਮ ਸ਼ੁਰੂ ਕਰਾਂਗੇ। ਕੰਮ ਫਿਲਹਾਲ ਬੰਦ ਹੈ ਜੀ।
ਸਰ ਕਹਿ ਰਹੇ ਵੀ ਇਹਨਾਂ ਕਾਫੀ ਨੁਕਸਾਨ ਕੀਤਾ, ਮਤਲਬ ਲੋਕਾਂ ਦੇ ਝੋਨੇ ਦਾ ਨੁਕਸਾਨ ਆਇਆ, ਵਾਲਾ ਟੁੱਟ ਗਿਆ, ਬੱਚੇ ਵੀ ਥੱਲੇ ਆ ਚੱਲੇ।
ਉਹ ਕੋਈ ਨਹੀਂ, ਨੁਕਸਾਨ ਵੇਖਾਂਗੇ ਨਾ ਜਾ ਕੇ, ਉਹਦੇ ਨਾਲ ਵੇਖਾਂਗੇ, ਉਹ ਵੇਖਾਂਗੇ ਉੱਥੇ ਜਾ ਕੇ, ਵੇਖਿਆ ਨਹੀਂ ਅਜੇ, ਉਹ ਵੇਖਾਂਗੇ ਜੋ ਹੋਊਗਾ ਲਿਖਤੀ ਪੱਤੀ, ਫਿਰ ਜੇ ਕਾਰ ਵੀ ਕਿਤੇ ਬਣੂ ਤਾਂ ਕਾਰ ਵੀ ਕਰਾਂਗੇ।
ਤੇ ਅੱਜ ਸਰ ਜਿਹੜਾ ਪੈਲੀ ਮਾਲਕ ਵੱਲੋਂ ਵੀ ਕਹਿ ਰਹੇ ਕਿ ਮੁੰਡੇ ਪਵਾਏ ਗਏ ਇਹਨਾਂ ਨੂੰ।
ਇਹਦੇ ਬਾਰੇ ਕੋਈ ਆਪਾਂ ਨੂੰ ਪਤਾ ਨਹੀਂ ਅਜੇ, ਇਹ ਤਸਦੀਕ ਕਰਾਂਗੇ ਵੀ ਹੋਇਆ ਕਿ ਨਹੀਂ ਗੱਲ ਹੋਈ।